ਜਿਵੇਂ ਤੁਸੀਂ ਕਿਹਾ ਵੀ Astrologer ਔਰ astrology ਨੂੰ ਵੱਖਰਾ ਵੱਖਰਾ ਕਰਕੇ ਸਮਝਿਆ ਜਾਵੇ। ਹੁਣ ਗੱਲ ਕਰ ਰਹੇ ਹਾਂ ਅਸੀਂ ਪਖੰਡਵਾਦ ਦੀ ਜਾਂ ਗੱਲ ਕਰ ਰਹੇ ਹਾਂ ਵਹਿਮਾਂ ਭਰਮਾਂ ਦੀ। ਅਸੀਂ ਕਿਸ ਨੂੰ ਜਾ ਕੇ ਕੰਪਲੇਂਟ ਕਰੀਏ ਅਗਰ ਸਾਨੂੰ ਕੋਈ ਪੰਡਿਤ ਗਲਤ ਸਲਾਹ ਦਿੰਦਾ ਹੈ ਜਾਂ ਕੋਈ ਗੱਦੀ ਵਾਲਾ ਸਾਨੂੰ ਗਲਤ ਸਲਾਹ ਦਿੰਦਾ, ਅਸੀਂ ਕਿਸ ਦੇ ਕੋਲੇ ਜਾ ਕੇ ਕੰਪਲੇਂਟ ਕਰ ਸਕਦੇ ਹਾਂ?
ਆਪਣੇ ਮਨ ਦੇ ਅੰਦਰ ਕੰਪਲੇਂਟ ਕਰਨੀ ਚਾਹੀਦੀ ਹੈ, ਆਪਣੇ ਆਪ ਨੂੰ ਪੁੱਛਣਾ ਚਾਹੀਦਾ ਕਿ ਮੈਂ ਉੱਥੇ ਗਿਆ ਕਿਉਂ ਸੀਗਾ ਤੇ ਮੈਂ ਕੀ ਦੇਖ ਕੇ ਜਾਂ ਕੀ ਪੜ੍ਹ ਕੇ ਗਿਆ ਸੀਗਾ।
ਪਰ ਇਹ ਆਧਾਰਿਤ ਕੌਣ ਕਰੂ ਆਚਾਰਿਆ ਜੀ ਕਿ ਕੌਣ ਠੀਕ ਹੈ, ਕੌਣ ਗਲਤ ਹੈ, ਇਹ ਕਿਵੇਂ ਪਤਾ ਲੱਗੂਗਾ?
ਕਿਸੇ ਕੋਲ ਵੀ ਦੇਖੋ, ਮੁੱਕਦੀ ਜਿਹੀ ਗੱਲ ਹੈ, ਮੈਂ ਮੈਂ ਜਿਹੜੇ ਧਾਰਮਿਕ ਆਗੂ ਨੇ ਉਹਨਾਂ ਉੱਤੇ ਸਵਾਲ ਕਰਨ ਵਾਲਾ ਮੈਂ ਕੋਈ ਨਹੀਂ ਹੁੰਦਾ, ਬਟ Astrologer ਨੂੰ ਚੂਜ਼ ਕਰਨ ਲਈ ਇੱਕ ਚੀਜ਼ ਦੇਖ ਲਓ ਕਿ ਜਿਹੜਾ ਇਨਸਾਨ ਪਿਓਰ astrology ਦੀ ਗੱਲ ਕਰੇ, ਤੁਹਾਨੂੰ ਨਗ ਨਾ ਵੇਚਣਾ ਚਾਹੇ, ਉਪਾਏ ਨਾ ਵੇਚਣਾ ਚਾਹੇ, ਤੁਹਾਨੂੰ ਕਿਸੇ ਹੋਰ ਚੀਜ਼ 'ਚ ਨਹੀਂ ਪਾਉਂਦਾ, ਕੱਲੀ ਸਲਾਹ ਬਾਰੇ ਗੱਲ ਕਰਦਾ ਹੈ, ਤਾਂ ਉਹ ਰਾਈਟ Astrologer ਹੈ। ਤੁਹਾਡੀ ਡਿਊਟੀ ਇਹ ਬਣਦੀ ਹੈ ਕਿ ਮੈਨੂੰ ਸਿਰਫ ਇਹ ਦੱਸੋ ਮੇਰੇ ਨਾਲ ਜੋ ਹੋ ਰਿਹਾ ਉਹਦਾ ਰਿਸਪੌਂਸਿਵ ਪਲੈਨਟ ਕਿਹੜਾ ਹੈ ਤੇ ਕਦੋਂ ਤੱਕ ਹੋਏਗਾ। ਉਸ ਤੋਂ ਬਾਅਦ ਜੇ ਤੁਸੀਂ ਕਹੋਗੇ ਜੀ ਇਹਨੂੰ ਠੀਕ ਕਰ ਦਿਓ, ਇਹਦਾ ਕੋਈ ਉਪਾਅ ਤਾਂ ਕਰ ਦਿਓ, ਕੁਛ ਤਾਂ ਹੋਏਗਾ, ਫਿਰ ਤੁਸੀਂ ਆਪਣੇ ਭਰਮਾਂ 'ਚ ਆਪ ਪੈ ਰਹੇ ਹੋ, ਕੋਈ ਹੋਰ ਨਹੀਂ ਪਾ ਰਿਹਾ।